ਭੱਠਾ ਐਸੋਸੀਏਸ਼ਨ FatehgarhSahib ਦੀ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਪ੍ਰੇਮ ਜਿੰਦਲ ਦੀ ਪ੍ਰਧਾਨਗੀ ਹੇਠ ਹੋਈ ਹੈ। ਇਸ ਮੀਟਿੰਗ ਵਿੱਚ ਭੱਠਾ ਉਦਯੋਗ ਨੂੰ ਆਉਣ ਵਾਲੀਆਂ ਮੁਸ਼ਕਲਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਸਰਕਾਰ ਦੀਆਂ ਉਦਯੋਗ ਸੰਬੰਧੀ ਬਣਾਈਆਂ ਗਈਆਂ ਮਾਰੂ ਨੀਤੀਆਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਗਿਆ। ਉਨ੍ਹਾਂ ਕਿਹਾ ਕਿ ਸੂਬੇ ਦੇ ਸਾਰੇ ਭੱਠਾ ਮਾਲਕ 11 ਅਗਸਤ ਤੋਂ ਲੈ ਕੇ 15 ਅਗਸਤ ਤੱਕ ਇੱਟਾਂ ਦੀ ਸੇਲ ਨਹੀਂ ਕਰਨਗੇ। ਜੇਕਰ ਸਰਕਾਰ ਸਾਡੀ ਸਮੱਸਿਆ ਵੱਲ ਧਿਆਨ ਨਹੀਂ ਦਿੰਦੀ ਤਾਂ 1 ਸਤੰਬਰ ਤੋਂ ਅਣਮਿੱਥੇ ਸਮੇਂ ਲਈ ਭੱਠੇ ਬੰਦ ਕੀਤੇ ਜਾਣਗੇ।
ਅੱਜ ਸਾਡੀ ਭੱਠਾ ਐਸੋਸੀਏਸ਼ਨ ਦੀ ਜ਼ਿਲ੍ਹਾ ਫਤਿਹਗੜ੍ਹ ਦੀ ਮੀਟਿੰਗ ਹੋਈ, ਜਿਸ ਵਿੱਚ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਗਿਆ। ਸਾਨੂੰ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ, ਉਹ ਪੈਲਟਸ ਦੇ ਉੱਪਰ ਤੇ ਮਾਈਨਿੰਗ ਦੇ ਉੱਪਰ ਹੈ। ਜਿਹੜੀ ਪਹਿਲਾਂ ਸਾਡੀ ਮਾਈਨਿੰਗ ਦੀ 2 ਏਕੜ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ, ਸਰਕਾਰ ਨੇ ਹੁਣ ਪਿਛਲੇ ਮਾਰਚ ਤੋਂ ਉਹ ਵੀ ਬੰਦ ਕਰ ਦਿੱਤੀ। ਅਸੀਂ ਭੱਠੇ ਵਾਲੇ ਕੋਲੇ ਭੱਠੇ ਚਲਾਉਣ ਲਈ ਮਿੱਟੀ ਦਾ ਕੋਈ ਸਾਧਨ ਨਹੀਂ ਹੈ ਤੇ ਨਾ ਹੀ ਕੋਈ ਸਰਕਾਰ ਵੱਲੋਂ ਕੋਈ ਐਫਰਟ ਕੀਤੀ ਜਾ ਰਹੀ ਹੈ ਸਾਨੂੰ ਪਰਮਿਸ਼ਨਾਂ ਦਿੱਤੀਆਂ ਜਾਣ। ਤੇ ਦੂਜਾ, ਸਾਡੇ ਉੱਪਰ ਜਿਹੜੀ ਪਰਾਲੀ ਹੈ, ਪਰਾਲੀ ਦੀ ਪੈਲਟਸ ਹੈ, ਉਹ ਜ਼ਬਰਦਸਤੀ ਥੋਪੀ ਜਾ ਰਹੀ ਹੈ, ਜਦੋਂ ਕਿ ਉਹਦੀ ਕੋਈ ਇੱਟ ਬਣਦੀ ਨਹੀਂ ਹੈ। ਪੁਲਿਸ ਸਾਇੰਸ ਐਂਡ ਟੈਕਨੋਲੋਜੀ ਵਾਲਿਆਂ ਨੂੰ ਅਸੀਂ ਕਿਹਾ ਵੀ ਸਾਡੇ ਭੱਠੇ ਤੁਸੀਂ ਦੋ ਚਾਰ ਰੱਖ ਲਓ, ਲੈ ਕੇ ਚਲਾਓ, ਪੈਲਟਸ ਨੂੰ ਉੱਥੇ ਵਰਤੋ, ਵਰਤ ਕੇ ਸਾਨੂੰ ਉਹਦੀ ਦੱਸੋ ਤੁਸੀਂ ਕਿਵੇਂ ਚਲਾਈਏ। ਉਹਦੀ ਸੀਬੀ ਬਹੁਤ ਘੱਟ ਹੈ, ਉਹ ਕਾਮਯਾਬ ਨਹੀਂ ਹੈਗੀ। ਇਸ ਰੋਸ ਦੇ ਸੰਬੰਧ ਵਿੱਚ ਅਸੀਂ ਤਕਰੀਬਨ ਸਾਰੇ ਜ਼ਿਲ੍ਹਾ ਭੱਠਾ ਮਾਲਕ, ਤਕਰੀਬਨ ਪੰਜਾਬ ਦੇ 18 ਜ਼ਿਲ੍ਹੇ, ਅਸੀਂ 11 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੀਆਂ ਸੇਲਾਂ ਪੂਰਨ ਤੌਰ ਤੇ ਬੰਦ ਰੱਖ ਰਹੇ ਹਾਂ ਤੇ ਸਰਕਾਰ ਨੂੰ ਵੀ ਉਹ ਕੱਲੋਂ ਕੋਸ਼ਿਸ਼ ਕਰ ਰਹੇ ਹਾਂ, ਸਰਕਾਰ ਸਾਡੀ ਗੱਲ ਸੁਣੇ ਤੇ ਸਾਡੇ ਮਸਲੇ ਹੱਲ ਕਰੇ। ਜੇ ਸਰਕਾਰ ਨਹੀਂ ਸੁਣਦੀ, ਸਾਡੇ ਮਸਲੇ ਹੱਲ ਨਹੀਂ ਕਰਦੀ, ਤਾਂ ਅਸੀਂ 1 ਸਤੰਬਰ ਤੋਂ ਲੰਬੇ ਸਮੇਂ ਲਈ ਇਹ ਆਪਣੀ ਇਸ ਹੜਤਾਲ ਕਰਾਂਗੇ।
ਕੋਈ ਸਰਕਾਰ ਨਾਲ ਕੋਈ ਗੱਲਬਾਤ ਹੋ ਰਹੀ ਹੈ ਇਸ ਮੁੱਦੇ ਨੂੰ ਲੈ ਕੇ?
ਸਰਕਾਰ ਨੂੰ ਜੀ ਦੋ ਚਾਰ ਵਾਰੀ ਮਾਈਨਿੰਗ ਮਿਨਿਸਟਰ ਨੂੰ ਮਿਲੇ ਹੈ, ਉਹ ਗੱਲਾਂ ਉਹਨਾਂ ਦੀ ਇਹੀ ਹੁੰਦੀਆਂ ਨੇ ਵੀ ਅਸੀਂ ਲੱਗੇ ਹੋਏ ਹਾਂ, ਕਰ ਰਹੇ ਹਾਂ। ਸਾਡਾ ਇਹ ਇਨਵਾਇਰਨਮੈਂਟਲ ਕਲੀਅਰੈਂਸ ਦਾ ਜਿਹੜਾ ਮਸਲਾ ਹੈ, ਉਹ ਸੈਂਟਰ ਦਾ ਮਸਲਾ ਹੈ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ। ਜਦੋਂ ਕਿ ਸਾਡਾ ਨਾਲ ਵਾਲੀ ਸਾਡੀ ਸਟੇਟ ਜਿਹੜੀ ਹਰਿਆਣਾ ਸਟੇਟ ਹੈ, ਉੱਥੇ ਇਨਵਾਇਰਨਮੈਂਟਲ ਦਾ ਕੋਈ ਚੱਕਰ ਨਹੀਂ ਹੈ। ਉੱਥੇ ਦੀ ਸਰਕਾਰ, ਬੀਜੇਪੀ ਸਰਕਾਰ ਨੇ ਕੋਈ ਉੱਥੇ ਇਨਵਾਇਰਨਮੈਂਟਲ ਕਲੀਅਰੈਂਸ ਨਹੀਂ ਲਗਾਈ, ਇਹ ਸਿਰਫ ਪੰਜਾਬ ਦੇ ਵਿੱਚ ਹੀ ਲੱਗੀ ਆ।
ਤੁਹਾਨੂੰ ਲੱਗਦਾ ਨਹੀਂ ਵੀ ਕਿ ਪੰਜਾਬ ਸਰਕਾਰ ਜਿਹੜੇ ਉਦਯੋਗ ਜਿਹੜੇ ਲੱਗਣੇ ਚਾਹੀਦੇ ਸੀ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ?
ਸਾਡੀ ਭੱਠਾ ਇੰਡਸਟਰੀ ਨੂੰ ਤਾਂ ਸਰਕਾਰ ਖਾਸ ਤੌਰ ਤੇ ਬੰਦ ਕਰਾਉਣ ਤੇ ਤੁਲੀ ਹੋਈ ਹੈ। ਸਾਡੇ ਕੋਲੇ ਜਦੋਂ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਵੀ ਤੁਹਾਨੂੰ 5 ਏਕੜ ਦੀ ਪਰਮਿਸ਼ਨ ਦਵਾਂਗੇ, ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਸਾਡੇ ਕੋਲੇ ਪਹਿਲਾਂ 2 ਏਕੜ ਦੀ ਪਰਮਿਸ਼ਨ ਸੀ, ਉਹ ਵੀ ਸਾਡੇ ਤੋਂ ਖੋਹ ਲਈ ਗਈ ਹੈ। ਹੁਣ ਸਾਡੇ ਕੋਲੇ ਮਿੱਟੀ ਪੱਟਣ ਦੀ ਕੋਈ ਪਰਮਿਸ਼ਨ ਨਹੀਂ ਹੈ। ਉਲਟਾ ਅਫਸਰਸ਼ਾਹੀ ਤੰਗ ਕਰਦੀ ਹੈ। ਜੇ ਸਾਡੇ ਕੋਲ ਪੁਰਾਣੀਆਂ ਵੀ ਕੋਈ ਮਿੱਟੀਆਂ ਪਈਆਂ, ਉਹ ਵੀ ਅਫਸਰਸ਼ਾਹੀ ਤੰਗ ਕਰਦੀ ਹੈ।
ਤੇ ਇਸ ਕਰਕੇ ਸਾਡੀ ਮਜਬੂਰੀ ਹੈ ਵੀ ਸਾਨੂੰ ਭੱਠੇ ਬੰਦ ਕਰਨੇ ਪੈਣਗੇ।
ਪਰਾਲੀ ਦੀ ਗੱਲ ਕੀਤੀ, ਤੁਹਾਡੇ ਥੋਕ ਰਹੀ ਹੈ, ਪਰਾਲੀ ਦੇ ਨਾਲ ਕੀ ਜਿਹੜਾ ਤੁਹਾਨੂੰ ਫਾਇਦਾ, ਕੀ ਨੁਕਸਾਨ ਹੋ?
ਪਰਾਲੀ ਦੀ ਜਿਹੜੀ ਉਹ ਬ੍ਰਿਕਟਸ ਬਣਦੀ ਹੈ, ਅਸੀਂ ਉਹਨੂੰ ਯੂਜ਼ ਕਰਦੇ, ਉਹਦੀ ਇੱਟ ਨਹੀਂ ਪੱਕਦੀ, ਉਹਦੇ ਵਿੱਚ ਸੀਵੀ ਵਗੈਰਾ ਹੈ ਨਹੀਂ ਤੇ ਸੀਵੀ ਉਹਦੀ ਸਿਰਫ 2800 ਹੈ, ਜਦੋਂ ਕੋਈ ਕੋਲੇ ਦੀ ਸੀਵੀ ਜਿਹੜੀ ਹੈਗੀ 7200 ਹੈ, ਉਹਦੀ ਇੱਟ ਹੀ ਨਹੀਂ ਬਣਦੀ ਹੈਗੀ। ਰੇਟ ਉਹਦਾ ਬਹੁਤ ਜ਼ਿਆਦਾ, ਕੋਲੇ ਦੇ ਬਰਾਬਰ ਰੇਟ ਹੈ ਅੱਜ ਦੀ ਡੇਟ 'ਚ।
ਜੇ
ਜਿਸ ਰੇਟ ਕੋਲਾ ਆਉਂਦਾ, ਉਸੇ ਰੇਟ ਉਹ ਪਰਾਲੀ ਦਾ ਰੇਟ ਹੈ।
ਬੰਦ ਕਰਨ ਤੋਂ ਇਲਾਵਾ ਵੀ ਸੰਘਰਸ਼ ਕੀਤਾ ਜਾਊਗਾ ਹੜਤਾਲ ਤੋਂ?
ਉਹ ਅਸੀਂ ਧਰਨਾ ਦੇਵਾਂਗੇ ਜੀ ਡਿਸਟ੍ਰਿਕਟ ਲੈਵਲ ਤੇ। ਸਰਕਾਰ ਨੂੰ ਹਰੇਕ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰਾਂਗੇ। ਸਾਡਾ ਸੇਲਾ ਬੰਦ ਕਰਨ ਦਾ ਮਕਸਦ ਇੱਕੋ ਹੀ ਹੈ ਵੀ ਸਰਕਾਰ ਸਾਡੀ ਗੱਲ ਸੁਣੇ, ਸਾਡੀ ਇੰਡਸਟਰੀ ਚਲਾਵੇ, ਇੰਡਸਟਰੀ ਨੂੰ ਬੰਦ ਕਰਾਉਣ ਵੱਲ ਨਾ ਤੁਰੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।